ਸਤਿ ਸ਼੍ਰੀ ਅਕਾਲ। ਕਵਿਤਾ ਜਦੋਂ ਬੋਲਦੀ ਹੈ, ਕਵਿਤਾ ਜਦੋਂ ਬੋਲਦੀ ਹੈ ਤੇ ਬਹੁਤ ਕੁਝ ਕਹਿ ਜਾਂਦੀ ਹੈ। ਕਈ ਚੀਜ਼ਾਂ ਜੋ ਅਸੀਂ ਆਮ ਤੌਰ ਤੇ ਨਹੀਂ ਕਹਿ ਸਕਦੇ, ਕਵਿਤਾ ਦੇ ਰੂਪ ਵਿੱਚ ਅਸੀਂ ਉਹ ਵੀ ਕਹਿ ਦਿੰਦੇ ਹਾਂ। ਮੈਂ Preetpal Singh America ਦੇ ਬੋਸਟਨ ਸਿਟੀ ਤੋਂ ਬੋਲ ਰਿਹਾ ਹਾਂ ਤੇ ਆਪਣੀਆਂ ਪੰਜਾਬੀ ਦੀਆਂ ਕੁਝ ਕਵਿਤਾਵਾਂ ਲੈ ਕੇ ਮੈਂ ਹਾਜ਼ਰ ਹਾਂ। ਪ੍ਰੋਗਰਾਮ ਦਾ ਨਾਂ ਹੈ ਜੀ ਕਿ ਕਵਿਤਾ ਜਦੋਂ ਬੋਲਦੀ ਹੈ। ਸੋ ਸਭ ਤੋਂ ਪਹਿਲਾਂ ਮੇਰੀ ਜਿਹੜੀ ਕਵਿਤਾ ਹੈ ਜੀ, ਉਸ ਦਾ ਵਿਸ਼ਾ ਇਹ ਹੈ ਕਿ ਅਸੀਂ ਤਾਂ ਇੱਥੇ America ਵਿੱਚ ਰਹਿੰਦੇ ਹਾਂ ਤੇ ਕਈ ਵਾਰੀ ਸਾਨੂੰ ਆਪਣੇ ਪੰਜਾਬ ਦੀ ਤੇ ਆਪਣੇ ਬਚਪਨ ਦੀ, ਆਪਣੇ ਪਿੰਡ ਦੀ ਬਹੁਤ ਯਾਦ ਆਉਂਦੀ ਹੈ। ਤੇ ਵੈਸੇ ਤਾਂ ਬਚਪਨ ਦੀ ਯਾਦ ਸਾਰਿਆਂ ਨੂੰ ਹੀ ਆਉਂਦੀ ਹੈ, ਕਿਉਂਕਿ ਬਚਪਨ ਵਿੱਚ ਅਸੀਂ ਕਿਸੇ ਕਿਸਮ ਦੀਆਂ ਸ਼ਰਾਰਤਾਂ ਕਹਿ ਲਓ ਜਾਂ ਕੋਈ ਕੰਮ ਦੇ ਇੱਕ ਤਰ੍ਹਾਂ ਦੇ ਫਨ ਕਰਦੇ ਹਾਂ ਜਿਹੜੇ ਕਿ ਬਾਅਦ ਵਿੱਚ ਸਾਨੂੰ ਯਾਦ ਆਉਂਦੇ ਹਨ ਅਤੇ ਉਹਨਾਂ ਨੂੰ ਅਸੀਂ ਯਾਦ ਕਰਕੇ ਬੜਾ ਆਨੰਦ ਫੀਲ ਕਰਦੇ ਹਾਂ। ਸੋ ਕਵਿਤਾ ਪੇਸ਼ ਕਰ ਰਿਹਾ ਹਾਂ ਜੀ ਕਿ ਬਚਪਨ ਬਿਤਾਉਣ ਦਾ ਤੇ ਜਵਾਨੀ ਵਿੱਚ ਪੈਰ ਪਾਉਣ ਦਾ ਮਜ਼ਾ ਹੀ ਕੁਛ ਹੋਰ ਸੀ। ਬਚਪਨ ਬਿਤਾਉਣ ਦਾ ਤੇ ਜਵਾਨੀ ਵਿੱਚ ਪੈਰ ਪਾਉਣ ਦਾ ਮਜ਼ਾ ਹੀ ਕੁਛ ਹੋਰ ਸੀ, ਤੇ ਦੇਰ ਨਾਲ ਘਰ ਆਉਣ ਦਾ ਤੇ ਬਹਾਨੇ ਬਣਾਉਣ ਦਾ ਮਜ਼ਾ ਹੀ ਕੁਛ ਹੋਰ ਸੀ। ਕੀ ਕੁਝ ਹੁੰਦਾ ਸੀ ਪਿੰਡਾਂ 'ਚ ਜੀ ਕਿ ਪਹਿਲੇ ਹੀ ਮਿੰਟ 'ਚ ਢਹਿ ਗਿਆ ਮੈਂ, ਪਹਿਲੇ ਹੀ ਮਿੰਟ 'ਚ ਢਹਿ ਗਿਆ ਮੈਂ, ਫਿਰ ਨਾਂ ਨਹੀਂ ਲਿਆ ਮੈਂ ਛਿੰਝ ਦਾ, ਫਿਰ ਬਾਂਦਰ ਕੀਲਾ ਹੀ ਖੇਡਿਆ, ਮੈਂ ਕੈਪਟਨ ਬਣ ਗਿਆ ਸੀ ਪਿੰਡ ਦਾ। ਭੂਤਾਂ ਦੀਆਂ ਗੱਲਾਂ ਕਰਕੇ ਨਿਆਣਿਆਂ ਨੂੰ ਡਰਾਉਣ ਦਾ ਤੇ ਰੋਜ਼ ਦੇਰ ਨਾਲ ਉੱਠਣ ਤੇ ਗਾਲਾਂ ਖਾਣ ਦਾ ਮਜ਼ਾ ਹੀ ਕੁਛ ਹੋਰ ਸੀ। ਪਹਿਲੇ ਹੀ ਮਿੰਟ 'ਚ ਢਹਿ ਗਿਆ, ਫਿਰ ਨਾਂ ਨਹੀਂ ਲਿਆ ਮੈਂ ਛਿੰਝ ਦਾ, ਫਿਰ ਬਾਂਦਰ ਕੀਲਾ ਹੀ ਖੇਡਿਆ, ਕੈਪਟਨ ਬਣ ਗਿਆ ਸੀ ਪਿੰਡ ਦਾ, ਭੂਤਾਂ ਦੀਆਂ ਗੱਲਾਂ ਕਰਕੇ ਨਿਆਣਿਆਂ ਨੂੰ ਡਰਾਉਣ ਦਾ ਤੇ ਰੋਜ਼ ਦੇਰ ਨਾਲ ਉੱਠਣ ਤੇ ਬਾਪੂ ਤੋਂ ਗਾਲਾਂ ਖਾਣ ਦਾ ਆ ਮਜ਼ਾ ਹੀ ਕੁਛ ਹੋਰ ਸੀ। ਅੱਗੇ ਲਾਈਨਾਂ ਜੀ ਕਿ ਗਰਮੀਆਂ 'ਚ ਛੱਤ ਤੇ ਸੌਣ ਲਈ ਸ਼ਾਮੀ ਮੰਜੇ ਸੀ ਚੜ੍ਹਾਏ। ਗਰਮੀਆਂ 'ਚ ਛੱਤ ਤੇ ਸੌਣ ਲਈ ਸ਼ਾਮੀ ਮੰਜੇ ਸੀ ਚੜ੍ਹਾਏ, ਅੱਧੀ ਕੁ ਰਾਤੀ ਮੀਂਹ ਆ ਗਿਆ, ਅੱਧੀ ਕੁ ਰਾਤੀ ਮੀਂਹ ਆ ਗਿਆ, ਅੱਖਾਂ ਮਲਦਿਆਂ ਥੱਲੇ ਲਾਏ। ਤੇ ਅਗਲਿਆਂ ਦਾ ਟਰਾਲੀ ਪਿੱਛੇ, ਅਗਲਿਆਂ ਦਾ ਟਰਾਲੀ ਪਿੱਛੇ ਮੂਰਖਾ ਸੰਗਲ ਨਾ ਫੜ ਲਖਾਣ ਦਾ, ਤੇ ਸਾਡਾ ਫਿਰ ਉਸੇ ਹੀ ਸੰਗਲ ਨੂੰ ਹੱਥ ਪਾਉਣ ਦਾ ਆ ਮਜ਼ਾ ਹੀ ਕੁਛ ਹੋਰ ਸੀ।
ਲਓ ਜੀ, ਹੋਰ ਕੀ ਕਰਦੇ ਸੀ ਛੋਟੇ ਹੁੰਦੇ ਬੱਚੇ ਜਦੋਂ ਸੀਗੇ ਤੇ ਸ਼ਰਾਰਤਾਂ ਕਰਦੇ ਸੀ, ਕਈ ਵਾਰੀ ਪਤਾ ਨਹੀਂ ਹੁੰਦਾ ਸੀ ਵੀ ਸ਼ਰਾਰਤਾਂ ਨਹੀਂ ਕਰੀਦੀਆਂ, ਕਿ ਇੱਕ ਬੁੜੇ ਤੋਂ ਖੂੰਡੀ ਖਾਧੀ ਮਜ਼ਾਕ ਉਹਦਾ ਉਡਾ ਕੇ। ਇੱਕ ਬੁੜੇ ਤੋਂ ਖੂੰਡੀ ਖਾਧੀ ਮਜ਼ਾਕ ਉਹਦਾ ਉਡਾ ਕੇ, ਖਾਧੇ ਬਹੁਤ ਮੈਂ ਪੀਪੇ ਵਾਲੇ ਬਿਸਕੁਟ ਚਾਹ 'ਚ ਪਾ ਪਾ ਕੇ। ਵਿਆਹ ਵਿੱਚ ਹਲਵਾਈ ਨਾਲ ਲੱਡੂ ਵਟਾਣ ਦਾ, ਵਿਆਹ ਵਿੱਚ ਹਲਵਾਈ ਨਾਲ ਲੱਡੂ ਵਟਾਣ ਦਾ ਤੇ ਵਿੱਚੋਂ ਫਿਰ ਚੋਰੀ ਚੋਰੀ ਖਾਣ ਦਾ ਮਜ਼ਾ ਹੀ ਕੁਛ ਹੋਰ ਸੀ। ਲਓ ਜੀ, ਹੋਰ ਕੀ ਹੋਇਆ ਕਿ ਕਿਸੇ ਨੇ ਘਰ ਦਾ ਪਤਾ ਜੋ ਪੁੱਛਿਆ, ਕਿਸੇ ਨੇ ਘਰ ਦਾ ਪਤਾ ਜੋ ਪੁੱਛਿਆ, ਆਏ ਅਸੀਂ ਉਹਨੂੰ ਘਰ ਪਹੁੰਚਾ ਕੇ। ਪਰ ਕਈ ਵਾਰੀ ਹੱਸੇ ਬਹੁਤ ਉਹਨੂੰ ਪੁੱਠੇ ਰਸਤੇ ਪਾ ਕੇ। ਆਪੂ ਸ਼ਰਾਰਤ ਕਰਕੇ ਲੁਕ ਜਾਣ ਦਾ, ਆਪੂ ਸ਼ਰਾਰਤ ਕਰਕੇ ਲੁਕ ਜਾਣ ਦਾ ਤੇ ਦੂਜੇ ਨੂੰ ਪੀਟੀ ਮਾਸਟਰ ਤੋਂ ਫੈਂਟੀ ਲਵਾਉਣ ਦਾ ਆ ਮਜ਼ਾ ਹੀ ਕੁਛ ਹੋਰ ਸੀ, ਆ ਮਜ਼ਾ ਹੀ ਕੁਛ ਹੋਰ ਸੀ। ਸੋ ਇਸ ਤਰ੍ਹਾਂ ਦੀਆਂ ਕਾਫੀ ਪੁਰਾਣੀਆਂ ਜਿਹੜੀਆਂ ਯਾਦਾਂ ਹੈ ਉਹ ਸਾਨੂੰ ਅਮਰੀਕਾ 'ਚ ਰਹਿੰਦਿਆਂ ਨੂੰ ਕਾਫੀ ਆਉਂਦੀਆਂ ਹੈ। ਤੇ ਫਿਰ ਆਪਣਾ ਦਿਲ ਬਹਿਲਾਉਣ ਨੂੰ ਅਸੀਂ ਕਈ ਵਾਰੀ ਇਹ ਵੀ ਸੋਚੀਦਾ ਕਿ ਅਮਰੀਕਾ 'ਚ ਰਹਿਣ ਦਾ ਵੀ ਆਪਣਾ ਹੀ ਮਜ਼ਾ। ਤੇ ਇਸੇ ਕਰਕੇ ਮੈਂ ਇੱਕ ਹੋਰ ਕਵਿਤਾ ਲਿਖੀ ਜਿਹਦੇ ਵਿੱਚ ਮੈਂ ਕਿ ਕਾਫੀ ਇੱਕ ਅਮਰੀਕਾ ਦੇ ਵਿੱਚ ਰਹਿਣ ਦੇ ਜੋ ਐਡਵਾਂਟੇਜਿਸ ਹੈਗੀਆਂ, ਫਾਇਦੇ ਹੈਗੇ, ਉਹਨਾਂ ਬਾਰੇ ਇਹਦੇ ਵਿੱਚ ਲਿਖਿਆ ਹੈਗਾ। ਪੇਸ਼ ਹੈ ਕਿ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ, ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ, ਮੁੜ ਨਹੀਂ ਜਾਂਦਾ ਇੱਥੋਂ ਜਿਹੜਾ ਗਿਆ। ਸੋ ਕੀ ਕੁਛ ਇੱਥੇ ਐਡਵਾਂਟੇਜ ਲੱਗਦੇ ਜੀ ਕਿ ਖਾਣ ਪੀਣ ਦਾ ਸਮਾਨ ਇੱਥੇ ਮਿਲਦਾ ਬਹੁਤ ਹੀ ਸ਼ੁੱਧ, ਖਾਣ ਪੀਣ ਦਾ ਸਮਾਨ ਇੱਥੇ ਮਿਲਦਾ ਬਹੁਤ ਹੀ ਸ਼ੁੱਧ, ਜਿੰਨਾ ਮਰਜ਼ੀ ਲੈ ਲਓ ਇੱਥੇ ਬਿਨਾਂ ਪਾਣੀ ਤੋਂ ਦੁੱਧ। ਹੁਣੇ ਆਇਆ ਸੀ ਘਰੋਂ ਰੱਜ ਕੇ ਖਾ ਕੇ, ਹੁਣੇ ਆਇਆ ਸੀ ਘਰੋਂ ਰੱਜ ਕੇ ਖਾ ਕੇ, ਆ ਪੀਜ਼ੇ ਬਰਗਰ ਦੇਖ ਕੇ ਫੇਰ ਖਾ ਗਿਆ। ਆ ਪੇਟੂ ਜਿਹੇ ਬੰਦਿਆਂ ਨੂੰ ਤਾਂ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਕੀ ਹੋਇਆ ਜੀ ਕਿ ਖਾਣ ਪੀਣ ਦਾ ਸਮਾਨ ਇੱਥੇ ਮਿਲਦਾ ਬਹੁਤ ਹੀ ਸ਼ੁੱਧ, ਜਿੰਨਾ ਮਰਜ਼ੀ ਲੈ ਲਓ ਇੱਥੇ ਬਿਨਾਂ ਪਾਣੀ ਤੋਂ ਦੁੱਧ। ਹੁਣੇ ਆਇਆ ਸੀ ਘਰੋਂ ਰੱਜ ਕੇ ਖਾ ਕੇ, ਆ ਪੀਜ਼ੇ ਬਰਗਰ ਦੇਖ ਕੇ ਫਿਰ ਖਾ ਗਿਆ। ਪੇਟੂ ਬੰਦਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਤੇ ਹੋਰ ਕੀ ਕੀਤਾ ਜੀ, ਅਮਰੀਕਾ 'ਚ ਪੈਸੇ ਕਮਾ ਕੇ ਤੇ ਪਿੰਡ 'ਚ ਬੜਾ ਮਕਾਨ ਬਣਾ ਲਿਆ, ਪਿੰਡ ਵਿੱਚ ਬੜਾ ਮਕਾਨ ਬਣਾ ਲਿਆ, ਅਮਰੀਕਾ ਵਾਲਿਆਂ ਦੀ ਕੋਠੀ ਉਹਨੂੰ ਕਹਿੰਦੇ ਆ।
ਉੱਦਾਂ ਉੱਥੇ ਰਹਿੰਦਾ ਕੋਈ ਨਹੀਂ, ਉੱਦਾਂ ਉੱਥੇ ਰਹਿੰਦਾ ਕੋਈ ਨਹੀਂ, ਬਸ ਕਬੂਤਰ ਹੀ ਉੱਥੇ ਰਹਿੰਦੇ ਆ। ਪਿੰਡ 'ਚ ਬੜਾ ਮਕਾਨ ਬਣਾ ਲਿਆ, ਅਮਰੀਕਾ ਵਾਲਿਆਂ ਦੀ ਕੋਠੀ ਉਹਨੂੰ ਕਹਿੰਦੇ ਆ। ਉੱਦਾਂ ਰਹਿੰਦਾ ਉੱਥੇ ਕੋਈ ਨਹੀਂ, ਬਸ ਕਬੂਤਰ ਹੀ ਉੱਥੇ ਰਹਿੰਦੇ ਆ। ਉਹ ਵੱਡਾ ਮਕਾਨ ਮੇਰਾ ਸਾਰੇ ਪਿੰਡ ਦਾ ਦਿਲ ਜਲਾ ਗਿਆ। ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਲਓ ਜੀ, ਹੋਰ ਕੀ ਫਾਇਦਾ ਇੱਥੇ ਕਿ ਰੋਟੀ ਬਣਾਉਣ ਦੀ ਲੋੜ ਨਹੀਂ ਇੱਥੇ, ਆ ਪੀਜ਼ੇ ਬਰਗਰ ਜਿਹਾ ਖਾਈ ਜਾ। ਰੋਟੀ ਬਣਾਉਣ ਦੀ ਲੋੜ ਨਹੀਂ ਇੱਥੇ, ਬਸ ਪੀਜ਼ੇ ਬਰਗਰ ਖਾਈ ਜਾ। ਕਰ ਨਿਤ ਨਵੀਆਂ ਪਾਰਟੀਆਂ, ਆ ਬਸ ਗਾਣੇ ਗੂਣੇ ਗਾਈ ਜਾ। ਕਰ ਨਿਤ ਨਵੀਆਂ ਪਾਰਟੀਆਂ, ਬਸ ਗਾਣੇ ਗੂਣੇ ਗਾਈ ਜਾ। ਆ ਵੀ ਤਰ੍ਹਾਂ ਤਰ੍ਹਾਂ ਦੀ ਦਾਰੂ ਮਿਲਦੀ ਆ, ਤਰ੍ਹਾਂ ਤਰ੍ਹਾਂ ਦੀ ਦਾਰੂ ਮਿਲਦੀ। ਰੱਜ ਕੇ ਬੱਕਰੇ ਬੁਲਾ ਗਿਆ। ਸ਼ਰਾਬੀ ਬੰਦਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਬਈ ਜਿੱਦਾਂ ਮਰਜ਼ੀ ਖੇਡ ਇੱਥੇ, ਤਰ੍ਹਾਂ ਤਰ੍ਹਾਂ ਦੀਆਂ ਗੇਮਾਂ। ਜਿੱਦਾਂ ਮਰਜ਼ੀ ਖੇਡ ਇੱਥੇ, ਤਰ੍ਹਾਂ ਤਰ੍ਹਾਂ ਦੀਆਂ ਗੇਮਾਂ। ਉਹ ਜਿੱਦਾਂ ਮਰਜ਼ੀ ਦੇਖ ਇੱਥੇ, ਉਹ ਤਰ੍ਹਾਂ ਤਰ੍ਹਾਂ ਦੀਆਂ ਮੇਮਾਂ। ਨਜ਼ਾਰੇ ਉਹੀ ਲੈ ਗਿਆ, ਨਜ਼ਾਰੇ ਉਹੀ ਲੈ ਗਿਆ ਜਿਹੜਾ ਬੀਚਾਂ ਉੱਤੇ ਨਹਾ ਗਿਆ। ਆ ਠਰਕੀ ਜਿਹੇ ਬੰਦਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਤੇ ਜਿੱਦਾਂ ਮਰਜ਼ੀ ਖੇਡ ਇੱਥੇ, ਤਰ੍ਹਾਂ ਤਰ੍ਹਾਂ ਦੀਆਂ ਗੇਮਾਂ, ਜਿੱਦਾਂ ਮਰਜ਼ੀ ਦੇਖ ਇੱਥੇ, ਤਰ੍ਹਾਂ ਤਰ੍ਹਾਂ ਦੀਆਂ ਮੇਮਾਂ। ਉਹ ਨਜ਼ਾਰੇ ਉਹੀ ਲੈ ਗਿਆ ਜਿਹੜਾ ਬੀਚਾਂ ਉੱਤੇ ਨਹਾ ਗਿਆ। ਠਰਕੀ ਜਿਹੇ ਬੰਦਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਲਓ ਜੀ, ਹੋਰ ਵੀ ਕੁਛ ਐਡਵਾਂਟੇਜ ਹੈਗੇ ਆ। ਵੀ ਬੱਸ ਸਰਵਿਸ ਆ ਬਹੁਤ ਖਰੀ, ਬੱਸ ਸਰਵਿਸ ਆ ਬਹੁਤ ਖਰੀ। ਟ੍ਰੈਫਿਕ ਦੀ ਲੋਕਾਂ ਨੂੰ ਸੈਂਸ ਬੜੀ। ਜੇ ਕੋਈ ਹੋ ਜਾਏ ਢਿੱਲਾ ਮੱਠਾ, ਐਂਬੂਲੈਂਸ ਸਮਝੋ ਬਾਹਰ ਖੜੀ। ਮੈਡੀਕਲ ਵੀ ਹੋ ਜਾਣਾ ਫ੍ਰੀ। ਜੇ ਕੋਈ ਪ੍ਰੈਜ਼ੀਡੈਂਟ ਵੀਟੋ ਪਾਵਰ ਚਲਾ ਗਿਆ, ਫਿਰ ਕਵਾਂਗੇ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਲੈ ਵੀ ਕੱਪੜੇ ਜੋ ਮਰਜ਼ੀ ਪਾ ਲਾ, ਕੋਈ ਨਹੀਂ ਕੁਛ ਕਹਿੰਦਾ। ਕੱਪੜੇ ਜੋ ਮਰਜ਼ੀ ਪਾ ਲਾ ਤੇ ਕੋਈ ਨਹੀਂ ਕੁਝ ਕਹਿੰਦਾ। ਕੋਈ ਤਾਂ ਰਹਿੰਦਾ ਬਣ ਠਣ ਕੇ, ਕੋਈ ਐਵੇਂ ਝੱਲਾ ਜਿਹਾ ਹੀ ਬਣਿਆ ਰਹਿੰਦਾ। ਜਨਾਨੀਆਂ ਨੇ ਭਾਵੇਂ ਸੂਟ ਪਾ ਲਿਆ ਜਾਂ ਸਾੜੀ ਲਾ ਲਈ, ਜਾਂ ਫਿਰ ਫਿਰਨ ਜੀਨਾਂ ਨੂੰ ਪਾ ਲਿਆ ਜਾਂ ਫਟੀਆਂ ਜੀਨਾਂ ਨੂੰ ਪਾ ਲਿਆ, ਜਨਾਨੀਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ।
ਲੈ ਵੀ ਕੰਮ ਜੋ ਮਰਜ਼ੀ ਕਰ ਲੈ, ਇੱਕ ਕਰ ਜਾਂ ਦੂਜਾ। ਕੰਮ ਜੋ ਮਰਜ਼ੀ ਕਰ ਲੈ, ਇੱਕ ਕਰ ਜਾਂ ਦੂਜਾ, ਇੱਥੇ ਗੱਲ ਏ ਪੂਰੀ ਸਹੀ ਢੁੱਕਦੀ ਵੀ ਕੰਮ ਹੀ ਹੈ ਪੂਜਾ। ਕੋਈ ਤਾਂ ਕੰਮ ਤੇ ਅੱਖਾਂ ਮਲਦਾ ਹੀ ਚਲ ਗਿਆ, ਕੋਈ ਤਾਂ ਕੰਮ ਤੇ ਅੱਖਾਂ ਮਲਦਾ ਹੀ ਚਲ ਗਿਆ, ਤੇ ਕੋਈ ਜਾਣ ਲੱਗਾ ਨਹਾ ਗਿਆ। ਬਈਆ ਸੁਸਤ ਜਿਹੇ ਬੰਦਿਆਂ ਨੂੰ ਤਾਂ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਲੈ ਵੀ ਰਿਸ਼ਵਤ ਖੋਰੀ ਚੱਲਦੀ ਨਾ, ਉਮਰ ਪੜ੍ਹਾਈ ਦੀ ਢਲਦੀ ਨਾ, ਲੇ ਆਫ ਵੀ ਮਿਲ ਜਾਂਦੀ, ਫਿਕਰ ਕੋਈ ਕੰਮ ਦੀ ਨਾ। ਹਰ ਦੇਸ਼ ਦੇ ਇਨਸਾਨ ਇੱਥੇ, ਹਰ ਦੇਸ਼ ਦਾ ਇਨਸਾਨ ਇੱਥੇ ਪਿਆਰ ਮੁਹੱਬਤ ਨਿਭਾ ਗਿਆ। ਸਾਰਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਆਏ ਨੂੰ ਹੋਣ ਭਾਵੇਂ ਮਹੀਨੇ ਚਾਰ, ਆਏ ਨੂੰ ਹੋਏ ਹੋਣ ਚਾਹੇ ਮਹੀਨੇ ਚਾਰ, ਲੈ ਬਈ ਜਿਹੜੀ ਮਰਜ਼ੀ ਲੈ ਲੈ ਕਾਰ। 4 ਸਾਲ ਜ਼ਰੂਰ ਚੱਲਦੀ, ਨਹੀਂ ਟੁੱਟਦੀ ਨਿੱਤ ਸਰਕਾਰ। ਕੋਈ ਤੇ ਪੜ੍ਹ ਕੇ ਜੌਬ ਕਰ ਗਿਆ, ਕੋਈ ਤੇ ਪੜ੍ਹ ਕੇ ਜੌਬ ਕਰ ਗਿਆ, ਕੋਈ ਘੁੰਮ ਫਿਰ ਟੈਕਸੀ ਚਲਾ ਗਿਆ। ਆ ਟੈਕਸੀ ਵਾਲਿਆਂ ਨੂੰ ਵੀ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਲਓ ਜੀ, ਹੋਰ ਕੀ ਫਾਇਦੇ ਜੀ ਕਿ 30 ਦਿਨਾਂ ਦੀ ਰਿਟਰਨ ਪਾਲਿਸੀ, 30 ਦਿਨਾਂ ਦੀ ਰਿਟਰਨ ਪਾਲਿਸੀ, ਸ਼ਾਪਿੰਗ ਦੇ ਨਹੀਂ ਲਫੜੇ। ਕਈ ਤਾਂ ਪਾਰਟੀ ਅਟੈਂਡ ਕਰਕੇ ਬਾਅਦ ਚ ਮੋੜ ਵੀ ਆਉਂਦੇ ਆ ਕੱਪੜੇ। 30 ਦਿਨਾਂ ਦੀ ਰਿਟਰਨ ਪਾਲਿਸੀ, ਸ਼ਾਪਿੰਗ ਦੇ ਨਹੀਂ ਲਫੜੇ। ਕਈ ਤਾਂ ਪਾਰਟੀ ਅਟੈਂਡ ਕਰਕੇ ਬਾਅਦ ਚ ਮੋੜ ਵੀ ਆਉਂਦੇ ਆ ਕੱਪੜੇ। ਆ ਸੇਲ ਤੇ ਆਈਟਮ ਲੈ ਕੇ ਅਗਲਾ ਰੇਟ ਪੂਰਾ ਹੀ ਦਿਖਾ ਗਿਆ। ਸੇਲ ਤੇ ਆਈਟਮ ਲੈ ਕੇ ਅਗਲਾ ਰੇਟ ਪੂਰਾ ਹੀ ਦਿਖਾ ਗਿਆ। ਸ਼ਾਪਿੰਗ ਕਰਨੇ ਵਾਲਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਸ਼ਾਪਿੰਗ 'ਚ ਕਰਨੇ ਵਾਲਿਆਂ ਨੂੰ ਅਮਰੀਕਾ 'ਚ ਰਹਿਣ ਦਾ ਮਜ਼ਾ ਆ ਗਿਆ। ਲਓ ਜੀ, ਇਹ ਤਾਂ ਕੁਛ ਐਡਵਾਂਟੇਜਸ ਸੀਗੇ ਕਿ ਜਿਹੜੇ ਸਾਨੂੰ ਲੱਗਦੇ ਕਿ ਅਮਰੀਕਾ ਦੇ ਵਿੱਚ ਰਹਿਣ ਦੇ ਕੁਛ ਐਡਵਾਂਟੇਜਸ ਹੈਗੇ ਆ, ਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਬਚਪਨ ਦੀ ਯਾਦ ਵੀ ਆਉਂਦੀ ਆ ਤੇ ਉਸ ਤੋਂ ਬਾਅਦ ਸਾਨੂੰ ਅਮਰੀਕਾ ਦੇ ਕਈ ਫਾਇਦੇ ਵੀ ਲੱਗਦੇ ਆ। ਤੇ ਫਿਰ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਮਿਕਸ ਕਰਤਾ ਕਿ ਦੇਖੋ, ਕਈ ਚੀਜ਼ਾਂ ਅਮਰੀਕਾ 'ਚ ਰਹਿਣ ਦੇ ਨਾਲ ਅਸੀਂ ਪ੍ਰਾਪਤ ਕੀਤੀਆਂ ਤੇ ਕਈ ਚੀਜ਼ਾਂ ਸਾਡੀਆਂ ਖੋ ਵੀ ਗਈਆਂ।
ਤੇ ਕੁਛ ਲਾਈਨਾਂ ਮੈਂ ਆਪਣੀ ਇੱਕ ਹੋਰ ਪੋਇਮ ਉਹਦੀਆਂ ਪੇਸ਼ ਕਰ ਰਿਹਾ, ਜਿਹਦੇ ਵਿੱਚ ਮੈਂ ਦੱਸਿਆ ਕਿ ਜਿਹੜਾ ਅਸੀਂ ਬਹੁਤ ਕੁਛ ਜੇ ਪਾਇਆ ਵੀ ਹੈ ਤੇ ਬਹੁਤ ਕੁਛ ਖੋ ਵੀ ਗਿਆ ਹੈ। ਤੇ ਐਕਚੁਅਲੀ ਕਵਿਤਾ ਵੀ ਇਹੀ ਹੈ ਕਿ ਬਹੁਤ ਕੁਛ ਪਾਇਆ ਤੇ ਬਹੁਤ ਕੁਛ ਖੋ ਗਿਆ। ਬਹੁਤ ਕੁਛ ਪਾਇਆ ਅਸੀਂ, ਬਹੁਤ ਕੁਛ ਖੋ ਗਿਆ। ਕਈ ਵਾਰੀ ਹੱਸਿਆ ਮੈਂ, ਕਈ ਵਾਰੀ ਰੋ ਪਿਆ। ਬਹੁਤ ਕੁਛ ਪਾਇਆ ਅਸੀਂ, ਬਹੁਤ ਕੁਛ ਖੋ ਗਿਆ। ਕੀ ਕੁਛ ਹੋਇਆ ਜੀ ਕਿ ਬੱਚੇ ਸਾਗ ਤੇ ਮੱਕੀ ਦੀ ਰੋਟੀ ਨਹੀਂ ਖਾਂਦੇ। ਬੱਚੇ ਸਾਗ ਤੇ ਮੱਕੀ ਦੀ ਰੋਟੀ ਨਹੀਂ ਖਾਂਦੇ ਤੇ ਸਾਨੂੰ ਕੋਈ ਚੀਜ਼ ਨਹੀਂ ਭਾਉਂਦੀ। ਬੱਚੇ ਚੰਗੀ ਪੰਜਾਬੀ ਨਹੀਂ ਬੋਲਦੇ, ਲਓ ਜੀ ਸਾਨੂੰ ਚੰਗੀ ਅੰਗਰੇਜ਼ੀ ਨਹੀਂ ਆਉਂਦੀ। ਆ ਕਈ ਵਾਰੀ ਸੋਚਦੇ ਹਾਂ ਯਾਰੋ ਆਹ ਕੀ ਹੋ ਗਿਆ। ਬਹੁਤ ਕੁਝ ਪਾਇਆ ਅਸੀਂ, ਬਹੁਤ ਕੁਝ ਖੋ ਗਿਆ। ਬੱਚੇ ਸਾਗ ਤੇ ਮੱਕੀ ਦੀ ਰੋਟੀ ਨਹੀਂ ਖਾਂਦੇ, ਸਾਨੂੰ ਇੱਥੇ ਦੀ ਕੋਈ ਚੀਜ਼ ਨਹੀਂ ਭਾਉਂਦੀ। ਬੱਚੇ ਚੰਗੀ ਪੰਜਾਬੀ ਨਹੀਂ ਬੋਲਦੇ, ਸਾਨੂੰ ਚੰਗੀ ਅੰਗਰੇਜ਼ੀ ਨਹੀਂ ਆਉਂਦੀ। ਆਹ ਕਈ ਵਾਰੀ ਸੋਚਦੇ ਹਾਂ ਯਾਰੋ ਇਹ ਕੀ ਹੋ ਗਿਆ। ਬਹੁਤ ਕੁਝ ਪਾਇਆ ਅਸੀਂ, ਬਹੁਤ ਕੁਝ ਖੋ ਗਿਆ। ਲਓ ਜੀ, ਇੱਦਾਂ ਹੀ ਇੱਥੇ ਰਿਸ਼ਤੇ ਹੁਣ ਕਾਫੀ ਘੱਟ ਹੈਗੇ ਆ। ਬਹੁਤੇ ਰਿਸ਼ਤੇਦਾਰ ਜਿੱਦਾਂ ਇੰਡੀਆ 'ਚ ਹੀ ਹੁੰਦੇ, ਉਹਦੇ ਬਾਰੇ ਕੁਛ ਲਾਈਨਾਂ ਲਿਖੀਆਂ ਜੀ। ਕੁਝ ਰਿਸ਼ਤੇ ਉੱਥੇ ਰਹਿ ਗਏ, ਕੁਛ ਰਿਸ਼ਤੇ ਉੱਥੇ ਰਹਿ ਗਏ, ਕੁਛ ਰਿਸ਼ਤੇ ਇੱਥੇ ਖੋ ਗਏ। ਮਾਮੇ ਚਾਚੇ ਮਾਸੜ ਫੁੱਫੜ, ਚਾਚੇ ਮਾਮੇ ਮਾਸੜ ਫੁੱਫੜ ਸਭ ਇੱਥੇ ਆ ਕੇ ਅੰਕਲ ਹੋ ਗਏ। ਕੁਛ ਰਿਸ਼ਤੇ ਉੱਥੇ ਰਹਿ ਗਏ, ਕੁਛ ਰਿਸ਼ਤੇ ਇੱਥੇ ਖੋ ਗਏ। ਮਾਮੇ ਚਾਚੇ ਮਾਸੜ ਫੁੱਫੜ ਸਭ ਇੱਥੇ ਆ ਕੇ ਅੰਕਲ ਹੋ ਗਏ। ਨਾਮ ਤੱਕ ਬਦਲ ਗਏ, ਨਾਮ ਤੱਕ ਬਦਲ ਗਏ। ਆ ਕ੍ਰਿਸ਼ਨਾ ਮੂਰਤੀ ਇੱਥੇ ਆ ਕੇ ਕ੍ਰਿਸ ਹੋ ਗਿਆ। ਬਹੁਤ ਕੁਛ ਪਾਇਆ ਅਸੀਂ, ਬਹੁਤ ਕੁਛ ਖੋ ਗਿਆ। ਤੇ ਕਈ ਵਾਰ ਲੱਗਦਾ ਕਿ ਥੋੜ੍ਹਾ ਜਿਹਾ ਹੀ ਪਾਇਆ ਅਸੀਂ, ਬਹੁਤ ਕੁਛ ਖੋ ਗਿਆ, ਬਹੁਤ ਕੁਛ ਖੋ ਗਿਆ। ਮਿਹਰਬਾਨੀ ਜੀ, ਮੇਰੀ ਕਵਿਤਾਵਾਂ ਤੁਸੀਂ ਸੁਣੀਆਂ। ਤੇ ਕਵਿਤਾ ਜਦੋਂ ਬੋਲਦੀ ਹੈ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪਣੀਆਂ ਕਵਿਤਾਵਾਂ ਪੇਸ਼ ਕੀਤੀਆਂ ਤੇ ਮੈਨੂੰ ਆਸ ਹੈ ਕਿ ਤੁਹਾਨੂੰ ਪਸੰਦ ਆਉਣਗੀਆਂ। ਮਿਹਰਬਾਨੀ, ਸਤਿ ਸ਼੍ਰੀ ਅਕਾਲ।